ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
Nabha ਰਿਆਸਤ ਦੇ ਧਰਮੀ ਮਹਾਰਾਜਾ ਹੀਰਾ ਸਿੰਘ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਮਨਾਇਆ ਜਾ ਰਿਹਾ ਹੈ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਇਆ ਗਿਆ ਅਤੇ ਅਠਾਰਾਂ ਦਸੰਬਰ ਨੂੰ ਭੋਗ ਪਾਏ ਜਾਣਗੇ। ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦਾ ਕਹਿਣਾ ਹੈ ਕਿ ਮਹਾਰਾਜਾ ਹੀਰਾ ਸਿੰਘ ਰਿਆਸਤ Nabha ਦੇ ਰਾਜਾ ਸਨ ਅਤੇ ਪਿਛਲੀਆਂ ਸਰਕਾਰਾਂ ਵੱਲੋਂ Nabha ਸ਼ਹਿਰ ਨੂੰ ਅਣਗੌਲਿਆਂ ਕੀਤਾ ਗਿਆ ਹੈ। ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੇ ਧਰਮੀ ਰਾਜਾ ਮਹਾਰਾਜਾ ਹੀਰਾ ਸਿੰਘ ਨੂੰ ਯਾਦ ਨਹੀਂ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪ੍ਰਾਈਵੇਟ ਸੰਸਥਾ ਨਾਲ ਮਿਲ ਕੇ ਕਿਲ੍ਹੇ ਦੀ ਸਾਂਭ ਸੰਭਾਲ ਲਈ ਪੰਜਾਹ ਕਰੋੜ ਰੁਪਏ ਖਰਚੇ ਜਾਣਗੇ। ਅਸੀਂ ਇਸ ਸਬੰਧ ਵਿੱਚ ਪੰਜਾਬ ਸਰਕਾਰ ਨਾਲ ਮਿਲ ਕੇ ਗੱਲਬਾਤ ਵੀ ਕਰ ਰਹੇ ਹਾਂ।
ਦੋ ਹਜ਼ਾਰ ਬਾਈ 'ਚ ਜਦੋਂ ਦਾਸ ਐਮ ਐਲ ਏ ਬਣਿਆ ਜੀ ਵਿਧਾਨ ਸਭਾ Nabha ਤੋਂ, ਇੱਕ ਮਨ ਦੇ ਵਿੱਚ ਖਿਆਲ ਆਇਆ ਕਿ ਬਹੁਤ ਵੱਡੀ ਵਿਰਾਸਤ ਆ Nabha ਦੀ, ਰਿਆਸਤੀ ਸ਼ਹਿਰ ਆ Nabha. ਮਹਾਰਾਜਾ ਹੀਰਾ ਸਿੰਘ ਜੀ ਦਾ ਬਹੁਤ ਵੱਡਾ ਇੱਕ ਜਿਹੜਾ ਸਹਿਯੋਗ ਹੈ ਰਿਆਸਤ Nabha ਨੂੰ ਚਮਕਾਉਣ ਦੇ ਵਿੱਚ। ਧਰਮੀ ਰਾਜੇ ਸੀਗੇ, ਹਰ ਧਰਮ ਦਾ ਸਤਿਕਾਰ ਕਰਦੇ ਸੀ, ਪਰ ਕਿਸੇ ਨੇ ਜਦੋਂ ਦੇ ਗਏ ਨੇ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਦਾ ਕੋਈ ਜਨਮ ਦਿਹਾੜਾ ਮਨਾਇਆ ਜਾਵੇ। ਸੋ ਦੋ ਹਜ਼ਾਰ ਬਾਈ ਤੋਂ ਦਾਸ ਨੇ ਇਹ ਕੋਸ਼ਿਸ਼ ਸੰਗਤ ਦੇ ਨਾਲ ਮਿਲ ਕੇ ਸ਼ੁਰੂ ਕੀਤੀ ਤੇ ਦੋ ਹਜ਼ਾਰ ਬਾਈ, ਤੇਈ ਤੇ ਹੁਣ ਚੌਵੀ, ਹੁਣ ਤੀਜਾ ਜਨਮ ਦਿਹਾੜਾ ਜਿਹੜਾ ਜੀ ਇਹ ਮਨਾਇਆ ਜਾ ਰਿਹਾ, ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ, ਇੱਕ ਸੌ ਇਕਿਆਸੀ ਸਾਲ ਦੇ ਹੁੰਦੇ ਅਗਰ ਅੱਜ ਜਿਉਂਦੇ ਹੁੰਦੇ। ਤੇ, ਅਹ, ਰਿਆਸਤੀ ਕਿਲ੍ਹਾ Nabha ਦੇ ਵਿੱਚ ਅਸੀਂ ਬਹੁਤ ਹੀ, ਅਹ, ਸ਼ਰਧਾ ਦੇ ਨਾਲ ਇਹ, ਇਹ ਜਿਹੜਾ, ਅਹ, ਸਮਾਗਮ ਮਨਾ ਰਹੇ ਹਾਂ। ਔਰ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਸੋਲਾਂ ਤਾਰੀਖ, ਅੱਜ ਸੋਲਾਂ ਦਸੰਬਰ, ਅਠਾਰਾਂ ਦਸੰਬਰ, ਅ, ਦਿਨ ਬੁੱਧਵਾਰ ਨੂੰ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਇਹ ਸਮਾਗਮ ਜਿਹੜਾ ਚੱਲੇਗਾ ਜੀ। ਆਪ ਸਭ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਇਸ ਸਮਾਗਮ ਦੇ ਵਿੱਚ ਪਹੁੰਚੋ ਔਰ ਪਿੰਡਾਂ ਦੇ ਵਿੱਚ ਸੰਗਤ ਨੂੰ ਲਿਆਉਣ ਵਾਸਤੇ, ਕਿਉਂਕਿ ਸੰਗਤ ਬਹੁਤ ਪਿਆਰ ਕਰਦੀ ਹੈ ਮਹਾਰਾਜਾ ਹੀਰਾ ਸਿੰਘ ਜੀ ਨੂੰ, ਸ਼ਾਹੀ ਪਰਿਵਾਰ ਨੂੰ। ਅਸੀਂ ਬੱਸਾਂ ਦਾ ਪ੍ਰਬੰਧ ਕੀਤਾ ਸੰਗਤ ਵਾਸਤੇ ਔਰ ਜਿਹੜੀ ਬਾਕੀ ਸੰਗਤ ਹੈ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਈਕਲਾਂ ਤੇ, ਮੋਟਰਸਾਈਕਲ ਤੇ, ਗੱਡੀਆਂ ਤੇ, ਕਾਰਾਂ ਤੇ, ਜਿਵੇਂ ਤੁਸੀਂ ਸੁਵਿਧਾ ਤੁਹਾਨੂੰ ਠੀਕ ਲੱਗਦੀ ਤੁਸੀਂ ਜ਼ਰੂਰ ਪਹੁੰਚੋ। ਔਰ ਇਸ ਮੌਕੇ ਤੇ ਅਸੀਂ Nabha ਦਾ ਜਿਹੜਾ ਇਤਿਹਾਸ ਹੈ, Nabha ਦੀ ਜਿਹੜੀ ਹਿਸਟਰੀ ਹੈ, ਇੱਕ ਸੌ ਤੀਹ ਪੇਜਾਂ ਦੀ ਇੱਕ ਕਿਤਾਬ ਜਿਹੜੀ ਹੈ ਰਿਆਸਤ Nabha, ਉਹ ਹਿਸਟੋਰੀਅਨ ਸਿਮਰ ਸਿੰਘ ਨੇ ਜੀ, ਸਾਡਾ ਬੱਚਾ ਹਿਸਟਰੀ ਦੇ ਉੱਪਰ ਕੰਮ ਕਰਦਾ, ਉਹਨਾਂ ਨੇ ਕਿਤਾਬ ਤਿਆਰ ਕੀਤੀ ਹੈ। ਉਹ ਅਸੀਂ ਜਿਹੜੀ ਹੈ ਸਾਰੀ ਸੰਗਤ ਨੂੰ ਜਿਹੜੀ ਕਿਤਾਬ ਅਸੀਂ ਦੇਵਾਂਗੇ ਤਾਂ ਕਿ ਘਰ ਘਰ ਦੇ ਵਿੱਚ ਨਾਭੇ ਦਾ ਇਤਿਹਾਸ ਸਾਡੇ ਬਜ਼ੁਰਗਾਂ ਨੂੰ, ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਪਤਾ ਹੋਵੇ ਕਿ ਸਾਡਾ ਇਤਿਹਾਸ ਕੀ ਹੈ ਜੀ। ਇੱਕ ਨਿਮਾਣੀ ਦੀ ਕੋਸ਼ਿਸ਼ ਕਰ ਰਹੇ ਹਾਂ। ਸੰਗਤ ਵਾਸਤੇ ਲੰਗਰ ਦੀ ਜਿਹੜੀ ਹੈ ਵਿਵਸਥਾ ਕੀਤੀ ਗਈ ਹੈ, ਲੰਗਰ ਟੁੱਟ ਵਰਤੇਗਾ। ਔਰ ਇਸ ਮੌਕੇ ਪੰਥ ਦੇ ਬਹੁਤ ਹੀ ਮਹਾਨ ਕੀਰਤਨੀਏ ਭਾਈ ਜੋਗਿੰਦਰ ਸਿੰਘ ਰਿਆੜ ਸਾਹਿਬ, ਜਿਨ੍ਹਾਂ ਦੇ ਬਹੁਤ ਸ਼ਬਦ ਤੁਸੀਂ ਰੋਜ਼ ਗੱਡੀਆਂ 'ਚ ਘਰਾਂ 'ਚ ਸੁਣਦੇ ਹੋ, ਬਿਨ ਬੋਲਿਆਂ ਸਭ ਕੁਛ ਜਾਣਦਾ, ਤੇ ਉਹਨਾਂ ਦੇ ਸਾਰੇ ਜਿਹੜੇ ਸ਼ਬਦ ਨੇ ਬੜੇ ਪਾਪੂਲਰ ਨੇ, ਤੇ ਉਹ ਵਿਸ਼ੇਸ਼ ਤੌਰ ਤੇ ਕੀਰਤਨ ਕਰਨ ਵਾਸਤੇ ਆ ਰਹੇ ਨੇ ਜੀ। ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਉਹਨਾਂ ਦਾ ਸਮਾਂ ਹੈ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾ। ਇੱਕ ਮੈਂ ਹੱਥ ਜੋੜ ਕੇ ਸਮੂਹ ਸੰਗਤ ਨੂੰ ਬੇਨਤੀ ਕਰਦਾ ਕਿ ਇਹ ਕਾਰਜ ਕੋਈ ਪੋਲੀਟੀਕਲ ਨਹੀਂ ਹੈ, ਕਿਸੇ ਪਾਰਟੀ ਦਾ ਨਹੀਂ ਹੈ, ਇਹ ਕਾਰਜ ਸਮੂਹ ਸੰਗਤ ਦਾ ਹੈ ਜੀ, ਤੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਹ ਕਾਰਜ ਹੈ। ਔਰ ਸਮੂਹ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਤਿਲ ਫੁੱਲ ਜੋ ਵੀ ਸੇਵਾ ਪਾਉਣਾ ਚਾਹੁੰਦੇ ਹੋ ਲੰਗਰ ਦੇ ਵਿੱਚ, ਜੋ ਵੀ ਇੱਥੇ ਸੇਵਾ ਚੱਲ ਰਹੀ ਹੈ, ਜੋ ਤੁਹਾਡਾ ਮਨ ਕਰਦਾ, ਤੇ ਤੁਸੀਂ ਜ਼ਰੂਰ ਇਹਦੇ ਵਿੱਚ ਆਪਣਾ ਆਪਣਾ ਸਹਿਯੋਗ ਕਰੋ। ਔਰ ਇੱਕ ਵਾਰ ਫਿਰ ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਆਪਣੇ ਵੱਲੋਂ ਬਤੌਰ Nabha ਦਾ ਇੱਕ ਸੇਵਾਦਾਰ ਹੋਣ ਦੇ ਨਾਤੇ, ਸ਼ਾਹੀ ਪਰਿਵਾਰ ਮਹਾਰਾਣੀ ਪ੍ਰੀਤੀ ਸਿੰਘ ਜੀ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਔਰ ਸਮੂਹ ਸੰਗਤ ਵੱਲੋਂ ਕਿ ਤੁਸੀਂ ਸਾਰਿਆਂ ਨੇ ਆਪਣੇ ਪਰਿਵਾਰ ਸਮੇਤ ਬੱਚਿਆਂ ਨੂੰ ਨਾਲ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਹੈ। ਅਠਾਰਾਂ ਤਰੀਕ ਨੂੰ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਭੋਗ ਪਾਏ ਜਾਣਗੇ ਰਿਆਸਤੀ ਕਿਲ੍ਹਾ Nabha ਦੇ ਵਿੱਚ। ਤੁਹਾਡਾ ਸਭ ਦਾ ਇੰਤਜ਼ਾਰ ਕਰਾਂਗੇ ਜੀ। ਤੁਹਾਡੇ ਬੈਠਣ ਵਾਸਤੇ ਬਹੁਤ ਅੱਛੀ ਵਿਵਸਥਾ ਕੀਤੀ ਗਈ ਹੈ ਔਰ ਸੰਗਤ ਵਾਸਤੇ ਪ੍ਰਬੰਧ ਜਿਹੜਾ ਕੀਤਾ ਗਿਆ ਜੀ, ਲੰਗਰ ਦਾ, ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਸੋ ਤੁਸੀਂ ਜ਼ਰੂਰ ਸਮਾਂ ਕੱਢ ਕੇ, ਦੋ ਘੰਟੇ ਦਾ ਸਮਾਂ ਕੱਢ ਕੇ ਇਸ ਸਮਾਗਮ ਦਾ ਹਿੱਸਾ ਬਣੋ।
ਸੱਤਾ ਵਿੱਚ ਅਕਾਲੀ ਗਏ ਨੇ, ਕਾਂਗਰਸ ਦੇ ਨੇ, ਉਹਨਾਂ ਨੇ ਕਿਉਂ ਨਹੀਂ ਸੋਚਿਆ ਹੈਗਾ ਵੀ ਜਿਹੜਾ ਹੈਗਾ ਇਹ?
ਦੇਖੋ, ਪਰਮਾਤਮਾ ਹਰ ਇਨਸਾਨ ਨੂੰ ਬੁੱਧੀ ਦਿੰਦਾ ਜੀ, ਹਰ ਇਨਸਾਨ ਨੂੰ ਸੋਚ ਦਿੰਦਾ, ਪਰ ਕੋਈ ਇਨਸਾਨ ਸਿਰਫ ਆਪਣੇ ਲਈ ਸੋਚਦਾ, ਕੋਈ ਇਨਸਾਨ ਆਪਣੇ ਪਰਿਵਾਰ ਲਈ ਸੋਚਦਾ, ਕੋਈ ਇਨਸਾਨ ਸੋਚਦਾ ਕਿ ਮੈਂ ਅੱਗੇ ਕਿਵੇਂ ਵਧਾਂ, ਜਾਂ ਕੋਈ ਇਨਸਾਨ ਆਪਣੀ ਆਪਣੀ ਇੱਕ ਦਾਇਰਾ ਹੈ ਜੀ। ਮੇਰਾ ਇਹ ਸੋਚਣਾ ਕਿ ਜਦੋਂ ਤੁਹਾਨੂੰ ਕੋਈ ਸੇਵਾ ਮਿਲੀ ਹੈ ਤਾਂ ਫਿਰ ਇਸ ਰਿਆਸਤ ਦੇ ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਵੱਡੇ ਨੇ, ਵਡੇਰੇ ਨੇ, ਰਾਜੇ ਮਹਾਰਾਜੇ ਨੇ, ਜਿਨ੍ਹਾਂ ਦੀ ਹੋਂਦ ਇੱਥੇ ਰਹੀ ਹੈ ਔਰ ਜਿਹਦੇ ਕਰਕੇ ਅੱਜ Nabha ਦਾ ਨਾਮ ਨਾਭੀ ਤੋਂ Nabha ਬਣਿਆ, ਦਿੱਲੀ ਤੇ ਲਾਹੌਰ ਦਾ ਸੈਂਟਰ Nabha, ਇਹ ਸ਼ਹਿਰ ਜਿਹੜਾ ਵਸਿਆ ਜੀ, ਇਹ ਉਹਨਾਂ ਦੀ ਉਹਨਾਂ ਦੀ ਕਿਰਪਾ ਦੇ ਨਾਲ ਹੀ ਵਸਿਆ ਸਾਰਾ। ਔਰ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੇ ਮਹਾਰਾਜਾ ਹਰਦਮਨ ਸਿੰਘ ਜੀ ਨੂੰ ਇਸ ਕਰਕੇ ਸਜ਼ਾ ਮਿਲੀ, ਜਿਸ ਜਗ੍ਹਾ ਤੇ ਮੈਂ ਖੜਾ ਇਸੇ ਜਗ੍ਹਾ ਤੇ ਉਹਨਾਂ ਨੇ ਜਦੋਂ ਤਾਜ ਪਹਿਨਾਇਆ ਸੀ ਜਦੋਂ ਉਹਨਾਂ ਨੂੰ, ਤਾਂ ਉਦੋਂ ਕੀ ਹੁੰਦਾ ਸੀ, ਜਦੋਂ ਗੋਰਿਆਂ ਦਾ ਰਾਜ ਸੀ, ਵਾਇਸਰਾਏ ਦੀ ਹਾਜ਼ਰੀ ਦੇ ਵਿੱਚ ਜਿਹੜੀ ਹੈ ਜੀ ਉਹ ਕੁਰਸੀ ਤੇ ਬਿਠਾਇਆ ਜਾਂਦਾ ਸੀ ਰਾਜੇ ਨੂੰ, ਜਦੋਂ ਤਬਦੀਲੀ ਹੁੰਦੀ ਸੀ। ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਅਰਦਾਸ ਕੀਤੀ ਜਾਏਗੀ, ਫਿਰ ਮੈਂ ਗੱਦੀ ਤੇ ਬਹਿਣਾ। ਇਹ ਗੱਲ ਉਹਨਾਂ ਨੂੰ ਗਵਾਰਾ ਨਹੀਂ ਗਈ ਤੇ ਇਸੇ ਚੀਜ਼ ਦਾ ਖਮਿਆਜ਼ਾ ਭੁਗਤਣਾ ਪਿਆ। ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਉਹਨਾਂ ਨੂੰ ਅਰੈਸਟ ਕਰਕੇ ਇੱਥੋਂ ਲੈ ਕੇ ਜੈਤੋ ਦੇ ਮੋਰਚੇ ਦੇ ਵਿੱਚ ਉਹਨਾਂ ਦਾ ਸਹਿਯੋਗ ਜਿਹੜਾ ਸੀ, ਉੱਥੋਂ ਗੋਰੇ ਦੁਖੀ ਹੋ ਗਏ ਔਰ ਉਹ ਜਿਹੜੇ ਸੀਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਸੀਗੇ। ਇਹ ਤੁਸੀਂ ਜਿਹੜਾ ਕਿਲ੍ਹਾ ਦੇਖ ਰਹੇ ਹੋ, ਇਹ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਸੁਸ਼ੋਭਿਤ ਸੀਗੀਆਂ, ਜਿਹੜੀਆਂ ਅੱਜ ਕੱਲ੍ਹ ਅਨੰਦਪੁਰ ਸਾਹਿਬ ਨੇ ਜੀ। ਤੇ ਇਹ ਕਿਲ੍ਹਾ ਜਿਹੜਾ ਜੀ, ਮੈਂ ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਪ੍ਰਪੋਜ਼ਲਾਂ ਵੀ ਭੇਜੀਆਂ ਹੋਈਆਂ ਨੇ, ਔਰ ਬਹੁਤ ਵੱਡੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੀ ਸਾਂਭ ਸੰਭਾਲ ਕੀਤੀ ਜਾਵੇ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਬਹੁਤ ਸਾਰੇ ਲੋਕ ਆਏ ਨੇ, ਅਕਾਲੀ ਦਲ ਤੋਂ ਵੀ ਆਏ ਨੇ, ਕਾਂਗਰਸ ਤੋਂ ਵੀ ਆਏ ਨੇ, ਅਲੱਗ-ਅਲੱਗ ਪਾਰਟੀਆਂ ਤੋਂ ਆਏ ਨੇ। ਹਰ ਹਰ ਦਾ ਆਪਣਾ ਮਤ ਹੈ ਜੀ, ਹਰ ਬੰਦਾ ਆਪਣੇ ਤਰੀਕੇ ਨਾਲ ਸੋਚਦਾ। ਪਰ ਮੈਂ ਸੋਚਦਾ ਕਿ ਜਿਹੜੀਆਂ ਸਾਡੀਆਂ ਜੜ੍ਹਾਂ ਨੇ, ਜਿਹੜੀਆਂ ਸਾਡੇ ਰੂਟਸ ਨੇ, ਜਿਹੜਾ ਸਾਡਾ ਵਿਰਸਾ ਹੈ, ਅਗਰ ਉਹ ਸਾਡਾ ਨਾਲ ਨਹੀਂ ਹੈਗਾ, ਜੇ ਆਪਣੀ ਜ਼ੁਬਾਨ ਆਪਣੇ ਨਾਲ ਨਹੀਂ, ਆਪਣਾ ਸੁਭਾਅ ਆਪਣੇ ਨਾਲ ਨਹੀਂ, ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਸਾਡੇ ਨਾਲ ਨਹੀਂ, ਤਾਂ ਫਿਰ ਕੁਛ ਵੀ ਸਾਡੇ ਨਾਲ ਨਹੀਂ। ਤਾਂ ਮੇਰੀ ਇਹ ਕੋਸ਼ਿਸ਼ ਹੈ ਕਿ ਜਿਹੜੇ Nabha ਹਲਕੇ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਬੱਚੇ ਆ, ਉਹਨਾਂ ਨੂੰ ਸਾਡਾ ਇਤਿਹਾਸ ਪਤਾ ਹੋਵੇ, ਉਹਨਾਂ ਨੂੰ ਪਤਾ ਹੋਵੇ ਕਿ ਗੁਰੂ ਸਾਹਿਬ ਦੀ ਕਿੱਡੀ ਵੱਡੀ ਬਖਸ਼ਿਸ਼ਾਂ ਰਹੀਆਂ ਨੇ ਸਾਡੇ ਪੰਜਾਬ ਦੇ ਉੱਪਰ, ਮਹਾਰਾਜਾ ਰਣਜੀਤ ਸਿੰਘ ਦਾ ਕਿੱਡਾ ਵੱਡਾ ਰਾਜ ਰਿਹਾ, ਰਾਜਾ ਹੀਰਾ ਸਿੰਘ ਦਾ ਕਿੱਡਾ ਵੱਡਾ ਰਾਜ ਰਿਹਾ। ਅੱਜ ਅਸੀਂ ਉਹਨਾਂ ਦੇ ਰਾਜ ਨੂੰ, ਜਿਹੜੀਆਂ ਕੁਛ ਚੀਜ਼ਾਂ ਬਚੀਆਂ ਨੇ, ਉਹ ਸੰਭਾਲ ਸਕੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।